ਸਰੀਰ ਉਗੜਨਾ ਕੀ ਆ ਠੰਡ 'ਚ ਤੇ।
ਕੀ ਹੁਣ ਫਿਰ ਆ ਕੰਮ।
ਹਾਂ।
ਧੁੱਪਾਂ ਧਾਪਾਂ ਲੱਗੀਆਂ, ਫਿਰ ਕੰਮ ਮੱਘਣਾ ਕੰਮ।
ਆ ਨਹੀਂ, ਜ਼ਿਆਦੀ ਆ ਠੰਡ ਯਾਰ, ਠੰਡ 'ਚ ਤੇ।
ਕੀਤੀ ਆ ਤੇ ਮਹਾਰਾਜ ਨੇ ਥੋੜ੍ਹੀ ਜਿਹੀ, ਥੋੜ੍ਹਾ ਜਿਹਾ ਨਿਕਲਿਆ ਸੂਰਜ।
ਤੇ ਬੱਤੀ ਵੀ ਨਹੀਂ ਆਉਂਦੀ, ਨਹਾਤਾ ਵੀ ਨਹੀਂ ਗਿਆ। ਨਾਲੇ ਕਹਿੰਦੇ ਸਿਆਲ 'ਚ ਨਹਾਉਣਾ ਨਹੀਂ ਚਾਹੀਦਾ, ਘੱਟ ਨਹਾਉਣਾ ਚਾਹੀਦਾ। ਪਤਾ ਨਹੀਂ ਸਹੀ ਹੋਵੇ ਗਲਤੀ। ਕਹਿੰਦੇ ਗਰਮ ਪਾਣੀ, ਆਪਾਂ ਰੋਜ਼ ਗਰਮ ਪਾਣੀ ਨਾਲ ਨਹਾਉਣੇ ਆ ਨਾ। ਹੁਣ ਪਤਾ ਨਹੀਂ ਵਿਦਵਾਨ ਬੜੇ ਇੱਕ ਫੇਸਬੁੱਕ ਤੇ, ਪਤਾ ਨਹੀਂ ਕਿਹਦੀ ਮੰਨੇ ਕਿਹਦੀ ਨਾ ਮੰਨੇ, ਹੁਣ ਕੀ ਕੀਤਾ ਜਾਵੇ। ਉਹ ਕਹਿੰਦੇ ਗਰਮ ਪਾਣੀ ਨਾਲ ਨਹਾਉਣਾ ਨਹੀਂ ਚਾਹੀਦਾ। ਸਰੀਰ ਦੇ ਉੱਤੇ ਪਰਤ ਹੁੰਦੀ ਐ ਇਹ ਵੀ ਉਹ ਜਦੋਂ ਆਪਾਂ ਗਰਮ ਪਾਣੀ ਨਾਲ ਨਹਾਉਣੇ ਆ, ਸਕਿਨ ਡੈੱਡ ਹੁੰਦੀ ਐ।
ਵਿਦਵਾਨ ਵਾਕਈ।
ਮੈਂ ਕਿਹਾ ਹੁਣ ਕਿਹਦੇ ਨਾਲ ਨਹਾਵੇ ਹੁਣ? ਹੈਂ?
ਜਿਹਨੇ ਨਹੀਂ ਨਹਾਉਣਾ ਉਹ ਇਹ ਮੰਨ ਲੇ।
ਨਾ ਨਾ, ਉਹ ਤੇ ਦੱਸਦੇ ਆ ਨਾ, ਉਹ ਤੇ ਦੱਸਦੇ ਆ। ਨਹੀਂ ਨਹੀਂ, ਉਹ ਕਹਿੰਦੇ ਆ ਵੀ ਡੇਲੀ ਡੇਲੀ ਨਾ ਨਹਾਓ, ਤੱਤੇ ਪਾਣੀ ਨਾਲ ਨਾ ਨਹਾਓ। ਤੱਤੇ ਪਾਣੀ ਨਾਲ, ਆਪਾਂ ਤੱਤੇ ਪਾਣੀ ਨਾਲ ਨਹਾਉਣੇ ਆ। ਆਪਾਂ ਤਾਂ ਸਿਆਲ ਗਰਮੀਆਂ 'ਚ ਵੀ ਤੱਤੇ ਨਾਲ ਨਹਾਈ ਜਾਂਦੇ। ਤੱਤੇ ਪਾਣੀ ਨਾਲ ਨਾ ਨਹਾਓ, ਠੰਡੇ ਨਾਲ ਨਹਾਓ, ਤਾਜ਼ੇ ਪਾਣੀ ਨਾਲ ਮੋਟਰ ਦੇ ਨਾ ਚਲਾ ਕੇ ਉਹ ਨਹਾ ਲਓ, ਕਿਉਂਕਿ ਤੱਤੇ ਪਾਣੀ ਨਾਲ ਕਹਿੰਦੇ ਸਕਿਨ ਜਿਹੜੀ ਡੈੱਡ ਹੁੰਦੀ ਹੈ। ਕਿਉਂਕਿ ਗਰਮੀਆਂ 'ਚ ਵੇਖਿਆ ਨਹੀਂ, ਖੁਸ਼ਕੀ ਜਿਹੀ ਨਹੀਂ ਆਪਾਂ ਨੂੰ ਜ਼ਿਆਦਾ ਪੈ ਜਾਂਦੀ ਉੱਤੇ, ਸਕਿਨ ਲਹਿੰਦੀ ਜਿਹੀ ਹੈ, ਉਹ ਤੱਤੇ ਪਾਣੀ ਨਾਲ ਲਹਿੰਦੀ ਹੈ। ਹਾਂ, ਬੁੱਢਾ ਵੀ ਹੋ ਜਾਂਦਾ ਬੰਦਾ ਛੇਤੀ ਤੱਤੇ ਨਹਾਉਣ ਨਾਲ ਜ਼ਿਆਦਾ।
ਜ਼ਿਆਦਾ ਨਹਾਉਣ ਨਾਲ।
ਜ਼ਿਆਦਾ ਨਹਾਉਣ ਨਾਲ। ਜਿੰਨਾ ਘੱਟ ਨਹਾਓ, ਓਨਾ ਯੰਗ ਰਹੂ ਬੰਦਾ। ਕਿਉਂਕਿ ਸਰੀਰ, ਭਲਾ ਕੀ ਚੱਕਰ, ਸਰੀਰ ਯੰਗ ਰਹਿਣਾ ਨਾ, ਬਾਡੀ ਯੰਗ ਰਹਿਣੀ ਆ। ਤੇ ਜੇ ਹੁਣ ਮੰਨ ਕੇ ਚੱਲ ਰੋਜ਼ ਨਹਾਈ ਜਾਵਾਂਗੇ, ਹੁਣ ਤੂੰ ਰੋਜ਼ ਨਹਾਉਣਾ, ਵੇਖ ਲਾ ਬੁੱਢਾ ਜਿਹਾ ਹੁੰਦਾ ਜਾਂਦਾ। ਹੈਂ?
ਨਹੀਂ ਰਿਹਾ ਜਾਂਦਾ, ਕੀ ਕਰੀਏ?
ਨਾ ਨਾ, ਅਗਰ ਜਾਂ ਤੇ ਬੁੱਢਾ ਹੋ ਜਾ ਤੇ ਜਾਂ ਫਿਰ ਨਹਾ ਲਾ। ਹੈਨਾ, ਨਹਾਈ ਜਾ ਫਿਰ ਭਰਾਵਾ, ਅਸੀਂ ਤੈਨੂੰ ਕੀ ਕਹਿੰਦੇ ਆ। ਵੀ ਕਿ ਉੱਤੇ ਜਾ ਕੇ ਮੁੰਡਾ ਇਹਦੀ ਸ਼ਰਟ ਲਾਹ ਕੇ ਉਹਨੂੰ ਕਹਿ ਲੀੜਾ ਆਪਦਾ ਢਿੱਡ ਦਿਖਾ। ਹੋਰ ਚਿੱਟਾ ਜਿਹਾ ਹੋਣਾ ਈ ਇਹ, ਬੱਗਾ ਜਿਹਾ।
ਉਹ ਕੁੜੀ ਆ ਰਾਤ ਤੜਕੇ ਦੀ 4 ਵਜੇ ਦੀ ਬੱਤੀ ਬੰਦ ਹੋਈ ਆ। ਤੇ ਨਹੀਂ, ਮੈਂ ਕੁੜੀ ਗਰਮ ਪਤੀਲਾ ਕਰਾ ਕੇ ਫਿਰ ਨਹਾ।
ਬੱਤੀ ਸਾਰੇ ਬੰਦ ਹੋਈ ਆ।
ਵੇਖ ਲੈ, ਤੱਤੇ ਪਾਣੀ ਨਾਲ ਨਹਾ ਕੇ ਆਇਆ ਨਾ, ਬਸ ਤੱਤਾ ਪਾਣੀ ਮੌਤ ਈ।
ਹਾਂ, ਤੱਤਾ ਪਾਣੀ ਪਤੀਲਾ ਕਰਾ ਕੇ ਤੇ ਫਿਰ ਨਹਾ ਕੇ ਆਇਆ।
ਤੱਤੇ ਪਾਣੀ ਨਾਲ ਨਹੀਂ ਨਾ ਨਹਾਉਣਾ।
ਆ ਧੁੰਦ ਜਿਹੀ ਪੈਂਦੀ ਕੁੜੀ ਐ, ਤੜਕੇ ਬੰਦ ਕਰ ਦਿੰਦੇ ਸਾਲੇ।
ਨਾ ਨਾ, ਚੱਕਰ ਹੀ ਇਹ ਹੈ ਨਾ, ਤੱਤੇ ਪਾਣੀ ਨਾਲ ਨਹੀਂ ਨਹਾਉਣਾ। ਜੇ ਤੇ ਐਂ ਸਹੀ ਰਹਿਣਾ ਤੰਦਰੁਸਤ, ਫਿਰ ਜਿਹੜਾ ਚੁਬੱਚੇ ਦਾ ਪਾਣੀ ਉਹਦੇ ਨਾਲ ਨਹਾ।
ਚੁਬੱਚੇ।
ਚੁਬੱਚੇ ਦੇ ਪਾਣੀ ਨਾਲ, ਠੰਡੇ ਨਾਲ।
ਕੁੜੀ ਆ, ਪਤਾ ਨਹੀਂ ਕਿਹੜਾ ਕੁੜੀ ਆ, ਮੈਂਟਲ ਜਿਹਾ। ਚੁਬੱਚੇ 'ਚ ਚੁੱਭੀ ਮਾਰ ਕੇ ਤੇ ਸਾਲਾ ਮੁੜ ਕੇ ਮੋਟਰਸਾਈਕਲ ਤੇ ਚੜ੍ਹ ਗਿਆ ਉਦਾਂ ਹੀ ਭੈਣ।
ਆਹੋ, ਉਹ ਬੜੀ ਚੱਲਣ ਡਈ, ਤੁਹਾਨੂੰ ਭੇਜੀ ਮੈਂ, ਭਲਵਾਨ ਆ ਨਾ।
ਮਾਰ ਕੇ ਨੀ ਚੁੱਭੀ ਪਾਉਣਾ।
ਕੀ ਤਾਂ ਕਿਹੜੇ ਸੰਘਾੜੇ ਖਾਂਦਾ ਉਹ।
ਉਹ ਸਾਲਾ ਮੁੜ ਕੇ ਮੋਟਰਸਾਈਕਲ ਚੜ੍ਹ ਗਿਆ।
ਤੂੰ ਚੁੱਭੀ ਮਾਰਨੀ, ਗੱਡੀ ਉੱਧਰ ਲਾ ਦੀ, ਤੈਨੂੰ ਛੱਡ।
ਭਰਾਵਾ, ਉਹ ਤੇ ਕਿਸੇ ਦੇ ਮਗਰ ਨਾ ਲੱਗੋ।
ਉਹ ਕੂਲਰ ਛੱਡ ਕੇ ਬੈਠਾ ਹੁੰਦਾ, ਵੀਡੀਓ ਬਣਾਉਂਦਾ।
ਕੀ ਖਾ ਕੇ ਲੋਕੀ ਲੱਗਦੇ ਆ, ਮੁੜ ਕੇ ਦੂਜਿਆਂ ਨੂੰ ਮਾਰਨਾ ਹੀ ਹੁੰਦਾ।
ਉਮਰ ਦੇ ਹਿਸਾਬ ਨਾਲ ਫਰਕ ਪੈਂਦਾ। ਪਹਿਲਾਂ ਕੁੜੀਆਂ ਠੰਡੇ ਪਾਣੀ ਨਾਲ ਨਹਾ ਨੂਹ ਲੈਂਦੇ ਰਹੇ ਨੇ ਕੁੜੀਆਂ, ਕੋਈ ਚੱਕਰ ਨਹੀਂ ਹੁੰਦਾ ਤੇ।
ਨਹੀਂ ਨਹੀਂ, ਤੇ ਡੇਲੀ ਨਾ ਨਹਾ, ਕੀ ਐਡੀ ਤੂੰ ਤੇ ਬਾਬਾ ਵਾਂ ਕੀ ਮੁੜ ਕੇ ਤੂੰ ਰੋਲ ਲਾਉਣੀ ਏ ਨਹਾ ਕੇ। ਹੈਂ? ਫਿਰ ਇਹੋ ਤੇ ਚੱਕਰ ਆ ਨਾ, ਬੁੱਢਾ ਹੋ ਜਾਣਾ ਤੂੰ ਛੇਤੀ। ਕਿਉਂਕਿ ਬਾਡੀ ਬੁੱਢੀ ਹੋ ਜਾਣੀ ਏ ਨਾ।
ਉਹ ਨੰਬਰ ਜੇ ਪੂਰੇ ਹੋ ਜਾਣੇ ਨਹਾਉਣ والے۔
ਆਹੋ, ਪਾਣੀ ਕੁਛ ਮੁਕਾਈ ਜਾਣਾ ਨੇ ਨਹਾ ਨਹਾ ਕੇ, ਹੈਂ? ਕਿਸੇ ਬੰਨੇ ਤੇ ਕੁਝ ਤੇ ਕੁਦਰਤ ਵਾਸਤੇ ਸੋਚੋ।
ਉਹ ਨਹੀਂ ਆਂਹਦਾ ਦੂਜਾ ਤੇਰਾ، ਆਂਹਦਾ ਤੇਰਾ ਸਮੋਸੇ ਮੁੱਕ ਗਏ ਤੇ ਤੂੰ ਗਿਆ। ਤੇਰਾ ਨਹਾਉਣਾ ਮੁੱਕ ਗਿਆ।
ਪਾਣੀ ਮੁੱਕ ਗਿਆ। ਕਹਿੰਦਾ ਤੇਰਾ ਬਦਾਮ ਪਾਣੀ ਮੁੱਕ ਗਿਆ ਸੀ।
ਹਾਂ, ਬਦਾਮ ਪਾਣੀ ਮੁੱਕ ਗਿਆ ਤੇ।
ਕਹਿੰਦਾ ਤੇਰੀ ਕਿਸਮਤ 'ਚ ਹੀ, ਕਹਿੰਦਾ ਸਾਰੀ ਕਿਸਮਤ 'ਚ ਕਿੱਲੋ ਬਦਾਮ ਹੀ ਤੂੰ ਇੱਕ ਦਿਨ ਖਾ ਗਿਆ।
ਇੱਕ ਦਿਨ ਖਾ ਗਿਆ, ਤੇਰੇ ਮੁੱਕ ਗਏ ਤੂੰ ਗਿਆ। ਉਹ ਗੱਲ ਆ ਤੇ ਤੇਰਾ ਨਹਾਉਣਾ ਮੁੱਕ ਗਿਆ ਤੂੰ ਗਿਆ।
ਜਿਸ ਤਰ੍ਹਾਂ ਮੰਨ ਕੇ ਚੱਲ ਕਿ ਵੈਸੇ ਪਾਣੀ ਦੀ ਕਦਰ ਕਰਨੀ ਚਾਹੀਦੀ, ਆਪਣੀ ਸੰਭਾਲ ਸੰਭਾਲ ਚ ਵੇਖ ਲਓ ਪਾਣੀ ਕਿੱਥੇ ਚੱਲ ਗਿਆ। ਤੇ ਆਉਣ ਵਾਲੀਆਂ ਨਸਲਾਂ ਵਾਸਤੇ ਨਹੀਂ ਮੁਸ਼ਕਲ ਹੀ ਆ ਬਚੇ। ਚਲੋ ਆਪਾਂ ਇਹ ਤੇ ਆਪਾਂ ਕਰਦੇ ਨਹੀਂ ਆ, ਜਿੱਦਾਂ ਆਪਾਂ ਕਰੀ ਜਾਂਦੇ, ਕਰੀ ਜਾਂਦੇ ਆ। ਆਪਣੇ ਮੇਰੇ ਸੰਭਾਲ ਚ 100 ਕੁ ਫੁੱਟ ਤੇ ਕਹਿੰਦੇ ਹੁੰਦੇ ਸੀ ਪਾਣੀ, ਪੀਣ ਵਾਲਾ ਪਾਣੀ ਹੁੰਦਾ ਸੀ, 80-90 ਫੁੱਟ ਤੇ ਪੀਣ ਵਾਲਾ ਪਾਣੀ। ਤੇ ਉਦੋਂ ਟੋਏ ਵਾਲੀਆਂ ਮੋਟਰਾਂ ਚੱਲਦੀਆਂ ਹੁੰਦੀਆਂ ਸੀ ਆਮ ਸੰਭਾਲ ਚ, ਤੇ ਹੁਣ ਟੋਏ ਵਾਲੀ ਮੋਟਰ ਖਤਮ।
ਖਤਮ।
400 ਫੁੱਟ ਤੇ ਪਾਣੀ ਪੀਣ ਵਾਲਾ, ਤੇ ਜਿਹੜੀਆਂ ਦੂਜੀਆਂ ਆਪਣੀਆਂ ਆਉਣ ਵਾਲੀਆਂ ਨਸਲਾਂ, ਉਹ ਕਿੱਥੋਂ ਹਜ਼ਾਰ ਹਜ਼ਾਰ ਫੁੱਟ ਤੋਂ ਕੱਢਣਗੀਆਂ?
ਔਖਾ ਹੋਣਾ।
ਹਨਾ? ਅਸਲ 'ਚ ਮੇਨ ਮੁੱਦਾ ਭਲਾ ਕੀ ਆ, ਟਾਰਗੇਟ ਕੀ ਆ? ਜਿਹੜਾ ਬਿੱਲ ਆ ਨਾ, ਬਿੱਲ ਲੱਗਣਾ ਚਾਹੀਦਾ ਮੋਟਰਾਂ ਦਾ, ਫੁੱਲ ਬਿੱਲ ਆਉਣਾ ਚਾਹੀਦਾ। ਜਿਹੜੀ ਆਪਾਂ ਨਜਾਇਜ਼ ਵਰਤੋਂ ਕਰਦੇ ਨਾ, ਉਹ ਆਪਾਂ ਘਟਾਈਏ।
ਆ ਵੀ ਜਿਹੜੇ ਘਰਾਂ ਦੀਆਂ ਯੂਨਟਾਂ ਵੀ ਨਹੀਂ ਮਾਫ਼ ਚਾਹੀਦੀਆਂ।
ਗੱਲ ਭਲਾ ਕੀ ਚੱਕਰ, ਹੁਣ ਵੇਖੀਂ ਪਿੰਡਾਂ ਦੇ ਵਿੱਚ ਕਈ ਮੋਟਰਾਂ ਚਲਾ ਕੇ ਛੱਡੀ ਰੱਖਦੇ ਆ, ਵਹਿਣੀਆਂ ਭਰੀਆਂ, ਛੱਪੜ ਭਰੇ। ਉਹ ਕੀ ਕਾਰਨ? ਆਉਣ ਵਾਲਾ ਪਾਣੀ ਤੇ ਆਪਾਂ ਬਚਾਈਏ। ਜੇ ਹੁਣ ਆਪਾਂ ਨੂੰ ਪਤਾ ਲੱਗਿਆ ਸਾਨੂੰ ਬਿੱਲ ਆਉਣਾ ਫੁੱਲ, ਆਪਾਂ ਓਨੀ ਕੁ ਟੈਂਕੀ ਭਰੀਏ, ਤੁਮਕਾ ਨਾ ਬਾਹਰ ਨਿਕਲ ਦਈਏ ਟੈਂਕੀ ਤੋਂ ਬਾਹਰ। ਕਈ ਰਾਤ ਘੰਟਾ ਘੰਟਾ ਬਾਹਰ ਹੀ ਚੱਲਦੀ ਰਹਿੰਦੀ ਉਹ ਟੂਟੀ ਜੀ। ਉਹ ਹੋਵੇ ਵੀ ਆ ਭਰ ਗਈ, ਅਲਾਰਮ ਲਾਇਆ ਹੋਵੇ ਕਿ ਲੋਕਾਂ ਨੇ ਵਿੱਚ ਵੀ ਭਰ ਗਈ ਆ ਤੇ ਬੰਦ ਕਰ ਦੋ ਹੁਣ। ਤੇ ਹੁਣ ਜਿਸ ਤਰ੍ਹਾਂ ਮੋਟਰਾਂ ਤੇ ਬਿੱਲ ਲੱਗਣ, ਸੂਏ ਖਾਲ ਸਾਰੇ ਲੋਕੀ ਖਾਲਣ, ਫਸਲਾਂ ਨੂੰ ਪਾਣੀ ਲੱਗੇ ਸੂਇਆਂ ਦਾ, ਸਾਰਾ ਕੁਝ ਪਾਣੀ ਬਚਾਇਆ ਜਾਵੇ ਯਾਰ। ਕਿੰਨਾ ਪਾਣੀ ਆਪਾਂ ਵੇਸਟ ਕਰਦੇ ਆਂ, ਆਉਣ ਵਾਲੇ ਸਮੇਂ 'ਚ ਔਖਾ ਹੋ ਜਾਣਾ ਪਾਣੀ ਦਾ। ਜਿੱਦਾਂ ਮਰਜ਼ੀ ਆ, ਸੋਚਣ ਵਾਲੀ ਗੱਲ ਆ। ਮੰਨ ਕੇ ਚੱਲੋ ਕਿ ਅੱਗੇ ਥਾਂ ਥਾਂ ਤੇ ਨਲਕਾ ਹੁੰਦਾ ਸੀ, ਆਪਾਂ ਨਲਕੇ ਦਾ ਪਾਣੀ ਗੇੜ ਕੇ ਆਪਾਂ ਨਲਕੇ ਦਾ ਪਾਣੀ ਪੀਂਦੇ ਰਹੇ ਆਂ। ਤੁਸੀਂ ਛੱਡੋ ਕਿ ਬੱਤੀ ਚੱਲ ਜੇ, ਬੱਤੀ ਬੰਦ ਕਰ ਦੇਣ ਤੇ ਤੇਲ ਨਾ ਮਿਲੇ ਆਪਾਂ ਨੂੰ, ਪਾਣੀ ਪੀ ਲਓ, ਫਿਰ ਕਿੱਥੋਂ ਪੀਓਗੇ?
ਉਹਦੇ ਆ ਪਿੱਛੇ ਜਿਹੇ ਪਤਾ ਨਹੀਂ ਕਿਹੜਾ ਸੀ ਇੱਕ, ਪਤਾ ਨਹੀਂ ਉਹਨੇ ਆਖਿਆ ਵੀ ਨਲਕੇ ਨਹੀਂ, ਨਲਕੇ ਹੋਣੇ ਚਾਹੀਦੇ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ। ਆਂਹਦੇ ਵੀ ਜੇ ਬਾਈ ਚਾਂਸ ਕੋਈ
ਆਪਾਂ ਨੂੰ ਮੰਨ ਲਓ, ਆਪਾਂ ਨੂੰ ਬੱਤੀ ਤੇ ਤੇਲ ਨਾ ਮਿਲੇ, ਇੱਕ ਚੀਜ਼ ਆ।
ਕਿਸੇ ਘਰੇ ਵੀ ਨਹੀਂ ਹੈਗਾ।
ਨਲਕਾ ਹੈਗਾ ਕਿਤੇ?
ਹੈਗਾ ਨਹੀਂ ਕਿਤੇ ਤੇ।
ਕਿਤੇ ਨਹੀਂ ਹੈਗਾ ਨਲਕਾ।
ਕਿਤੇ ਨਹੀਂ ਹੈਗਾ।
ਬੜਾ ਔਖਾ ਹੋਇਆ।
ਆ ਕਈਆਂ ਪਿੰਡਾਂ ਦੇ ਵਿੱਚ ਉਹਨਾਂ ਨੇ ਉਹ ਦੂਜੇ ਨਲਕੇ ਅੱਗੇ ਹੁੰਦੇ ਉਹ।
ਮੁੜ ਕੇ ਮੋਟਰਾਂ ਕਾਹਦੇ ਨਾਲ ਚਲਾਵਾਂਗੇ ਆਪਾਂ?
ہتھی جیہڑی۔
آہ نا اپنے توں سنبھالے نہیں گئے، سرکاری نلکے ایڈے ایڈے لائے سی نا سرکار نے، کڈے ودھیا نلکے سی اوہ۔ اوہ سنبھالے نہیں گئے، اوہ سارے خراب کرتے لوکاں نے۔ اوہ ودھیا چیز سی، سنبھالن والی چیز سی اوہ۔ نالے میرے حساب نال اوہ تے میرے حساب نال 300-300، 400-400 فٹ ڈونگھا ہونا اوہ بور جیہا جیہڑا کیتا نا۔
تھلے پولی کسے نے سارا کڑیا کھول تا بھین چود۔
نٹ کھول تے اوہدے نال۔
آہو، سارے کڑیا پولی لے گئے تھلے کھول کے اینگل۔ اوہ وکھاؤندے پنڈ والے، اوہ آہندے سارے آہ ویکھ لو کڑیا سارا اتوں دی، پتا نہیں سارا پولی لے گئے کھول کے۔ بھین چو کی کرو بندہ دس اوہناں دا۔
ہن میں جا نٹ وی ویلڈنگ کرنے پینے آ۔ پر اک وار نہیں، کسے نے نا آہ ٹرانسفارمر دا تیل تول نہیں کڈھدے کوئی۔ اوہ کسے جٹ نے اوہ ٹرانسفارمر تیل کڈھ لیندے تے اوہ کسے نے ٹچ لا تے پکے ویلڈنگ کرتا۔ اوہ کنجر ویلڈنگ وی وڈھ گیا۔ اوہ ویلڈنگ وی وڈھ کے لے گئے اتوں۔ اتوں پرچی پتا نہیں لا گئے، پرچی نا نا، اتے پرچی لکھ کے لا گئے، کہندے ہور ویلڈنگ پکا کرو ایہہ۔ چور وی اتے پرچی پتا نہیں کی، واہوا پرانی اے گل۔ اوہ کہندے وی اتے اوہناں پرچی لکھ کے وی پکا کم کرو ہور۔ اوہ ساڈے لاگے ہیگا، اوہناں نے ٹرانسفارمر وچ رکھ کے نا تھلے آلے دوالے، جس طرح کتے نوں پنجرا نہیں لائی دا، اوداں پنجرے دے وچ دتا ٹرانسفارمر۔
ہاں، اوہ جنگلا جیہا ولیا اوہناں نے تہاڈے اُرلے بنے۔
آہو۔ کلا دا یگ تاں ای اے، کلیگ ہو گیا۔ سسٹم بندیاں دی کوئی ویلیو نہیں رہنی تے فیر ختم ہو جانا کم۔ ایتھوں گاڑی ہور بھین چو کنی کو ٹیکنالوجی آ جاؤ، جنی آ گئی اے۔ اک دن نوں تے فیر کم ہونا ای آ ختم۔ سب چ رہنے آں آپاں تے بڑے پچھے آں، جداں چائنا چونا وا، اوہ تے باہلا زیادہ اگے آ، ہے نا؟
جاپان، چائنا۔
ہاں، جاپان بھین چو کنا اگے آ۔ جو آپاں اوتھے سوچ وی نہیں سکدے، آپاں کہندے وی ایہہ اوداں ہو جاؤگا، اوتھے ہون ڈیا۔ کون؟
ہیں؟ کون؟ کدے نا گلاس چ پا کے کدی ایں، کدی ایں، کدی ایں کری جاندا اوہنوں۔
کیہنوں؟
انرجی نوں۔
گرمی اے جنا مڑکا جیہا ایداں جو بام بوم لا کے متھے توں پسینہ جیہا ڈلھا نا جدوں، اودن گل بننی اے، اجے نہیں۔ فروری چ چلنا سریر، فروری دے وچ۔
ہیں؟
کی آہنا؟
اوہ آکھنا کہ میں پمپ لے دئیے دو تن بندے۔
ਲਿਆ ਬੜੀ ਸਾਈ ਵਢਿਆ ਕਰਨੀ اوہناں نوں۔ ਲਿਆ ਬੜੇ ਫੋਨ ਆیا ਕਰ رہیا اوہناں نوں، ਫੋਨ ਲਾਇਆ ਕਰਨਾ کتے اوہناں نے، اسیں تاں اج اودھر 10 کلیاں چلے آں تے۔ آہو، اج اودھر 15 کلیاں دا مل گیا ٹھیکہ۔ ہیں؟
ایہو میں تاہیوں کہندا کنجر دے اک ادھا تکڑا ہو جاؤ۔
آہو۔
ٹੀم چلدی رہوگی نا۔
رہوگی، صحیح گل آ۔
ایہنوں کہنا کڑی ہووے نوں کہ محنت لا لیا کر۔ دوواں the average 10 دی چاہیدی آ۔ ٹیم جاپھی ہو یا ٹੀਮ جتاؤن دی جرأت رکھے۔ بڑے میچ جتائے آ۔ ہتھوں زیادہ۔ کلے نہیں۔ نال دے کڑی اوداں ای ہوندے سی۔
بندے دے نال اوہ تے بہانے ست ست اٹھ اٹھ۔
پتا نہیں کنے کڑیاں میچ جتے آ۔ ایہہ ہوندا سی ریڈاں پا دو گے، بس جپھیاں دینا چکر۔
شیری حویلیاں دا، تابا۔
ہن جداں دی ایہناں دی عمر آ، بھین چود بندہ بھجے، بھین چود ایس عمر چ بندہ بھجے۔ محنت نہیں کردے کڑیے وے، محنت کرن فیر آ۔ نالے کڑیے 21-22 سال دی عمر ہووے تے بندہ پھڑیا جاوے۔ اودوں نا، جدوں اوہ عمر ہوندی اے تے کڑیے بھاویں ایہہ اتوں چھال مار دے، کوئی ڈر تھوڑی ہوندا نا، بندے دے کھلڑی چ ڈر ای نہیں ہوندا۔
ہور۔ جوانی جوانی ہوندی کڑی ہووے۔
نالے ایہناں نے ناں بناؤنا اجے، ایہناں نے سارا کجھ کرنا۔ آہو۔ ایہناں سارا کجھ کرنا اجے۔ کڑیے پر میرے نا بڈھے ہوئے پئے آ، کنجر دے بنھی پھردے مگر پٹے لائے کڑیے۔
گوڈا میں پتا، جدوں ست اٹھ ٹور کینیڈا دے ہوندے ایہدے۔
ایہنے کھادا کی اج بھندے نے؟ بھندا بڑا چڑھن ڈیا ہویا اج۔ چپ کر کے گلاں ایہو جیہیاں نیں، پر راز نہیں کھولی دے ہوندے، گلاں ہاسے والیاں کری دیاں ہوندیاں۔ تسیں تے راز کھولدے جے بھندے دے۔ ہیں بھندیا؟
اوہ ایویں ایویں جان کے رولا پائی جاندا ببا۔
راز نہیں کھولی دے ہوندے، گلاں گلاں کرو بھندے نال۔ اوئے، کلا ایہہ نہیں کہ بھندے دی گڈی آؤندی تے بھندے دی دیہاڑی نہیں پیندی۔ پتا نہیں دیہاڑیاں کیہڑے کیہڑے بنے بھندے دیاں پین ڈئیاں۔
ایہناں نوں کی پتا؟
ہیں؟
ایہناں نوں کی پتا؟
آہو۔ کلی گڈی تے کلی اوداں ای آ۔ تہانوں دسیے تہانوں سائیڈ بزنس۔
ہاتھی دند آ۔
آہو۔ بزنس پتا نہیں کتھے کتھے بھندے دے کھلرے آ۔ ایہہ تہانوں دس دئیے تہانوں۔
ایہناں نوں کی پتا کملیاں نوں۔
پر ایہناں نوں نہیں دسنا آپاں بھندیا۔
نہ، نہ، نہ۔
وچلی گل نہیں دسنی ایہناں نوں۔
نہ، ایہناں نوں دستا تے ایہناں نے کتے لے بہنا تے۔
نہ، نہ، نہ۔
آہو۔
اسیں آؤندیاں ڈیلاں تن چار کر آئے آں۔
آؤندیاں آؤندیاں ای سرکل گھماتا آؤندیاں تے۔
فون نہ کسے دے ہتھ لگن دے۔
آہ۔
رات نوں سوندے آں نا، جدوں آپاں سوں گئے،
ہاں جی۔
آپاں آپ نیند لین دے ہوندے، اپنا ڈھڈ تھوڑی سوندا، اوہ چلن ڈیا اندر ای اندر، اوہنوں وی ریسٹ چاہیدی اے اندر، اوہ نہیں چلنی چاہیدی مشینری اندروں۔ جے آپاں ستے آں تے مشینری وی اندروں ستی ہووے۔
ਜਾਂ ਆਪਾਂ ਹੁਣ ਮੰਨ ਕੇ ਚੱਲ ਦੁੱਧ ਦੇ ਨਾਲ ਪਿੰਨੀਆਂ ਰਗੜੀ ਜਾਂਦੇ ਆ, ਕਦੀ ਕੁਝ ਰਗੜੀ ਜਾਂਦੇ ਆ, ਹਨਾ? ਤੇ ਉਹ ਫਿਰ ਰਾਤ ਨੂੰ ਕੀ ਚੱਕਰ ਬਣਦਾ ਵਾ ਕਿ ਰਾਤ ਨੂੰ ਫਿਰ ਆਪਣਾ ਸਰੀਰ ਸੌਂ ਜਾਂਦਾ ਤੇ ਉਹ ਜਿਹੜੀਆਂ ਚੀਜ਼ਾਂ ਫਿਰ ਉਹ ਚੱਲਦੀਆਂ ਰਹਿੰਦੀਆਂ ਅੰਦਰ, ਉਹ ਪਚਾਉਣ ਤੇ ਲੱਗੀਆਂ ਰਹਿੰਦੀਆਂ। ਜੇ ਆਪਾਂ ਰੈਸਟ ਲੈਂਦੇ ਤੇ ਉਹ ਵੀ ਰੈਸਟ ਲੈਣ ਫਿਰ ਪ੍ਰੋਪਰ। ਕੋਈ ਵੀ ਚੀਜ਼ ਖਾਂਦੇ ਆ, ਜਿਹੜਾ ਆਪਣਾ ਖੂਨ ਸਰਕਲ ਆ, ਉਹ ਸਾਰਾ ਇਕੱਠਾ ਹੋ ਕੇ ਤੇ ਉਹ ਚੀਜ਼ ਨੂੰ ਪਚਾਉਣ ਤੇ ਲੱਗ ਜਾਂਦਾ। ਉਹ ਐਨਰਜੀ ਆ ਜਿਹੜੀ ਆਪਣੀ ਨਾ, ਉਹ ਪਚਾਉਂਦਾ ਸਰੀਰ। ਸਾਰਾ ਖੂਨ ਇਕੱਠਾ ਹੋ ਕੇ ਉਹ ਹੀਟ ਦੇਣ ਲੱਗ ਪੈਂਦਾ, ਹੀਟ ਦਊਗਾ ਤੇ ਉਹ ਪਚੂਗਾ ਸਾਰਾ ਕੁਝ। ਆਪਾਂ ਤੁਰਦੇ ਆ, ਜਦੋਂ ਤੁਰਦੇ ਆ, ਉਹ ਖਾਣਾ ਥੋੜ੍ਹੀ ਪਚਦਾ, ਉਹ ਰੁਕ ਜਾਂਦਾ ਪ੍ਰੋਸੈਸ ਉੱਥੇ ਈ।
ਹਾਂ, ਤੇ ਕਈ ਬੰਦੇ ਰੋਟੀ ਰਾਟੀ ਖਾ ਕੇ ਰੱਜ ਕੇ ਫਿਰ ਤੁਰਦੇ ਆ।
ਗੱਲ ਤੇ ਸੁਣ ਲੈ, ਤੁਰਨ ਲੱਗ ਪਏ, ਖੂਨ ਜਿਹੜਾ ਉਹ ਸਾਰਾ ਨਾਲਿਆਂ 'ਚ ਤੁਰ ਜਾਣਾ, ਉਹਨੇ ਫਿਰ ਤੁਰਨ ਤੇ ਕੰਮ ਕਰਨਾ ਵੀ ਇਹ ਤੁਰਨ ਡਿਆ, ਉਧਰੋਂ ਐਨਰਜੀ ਖਿੱਚ ਲੈਣੀ ਐ। ਜੇ ਆਪਾਂ ਲੰਮੇ ਪੈ ਕੇ ਬਹਿ ਗਏ ਆ, ਫਿਰ ਉਹਨੇ ਸਾਰਾ ਜਾ ਕੇ ਹੀਟ ਸਰੀਰ ਨੂੰ ਦੇਣੀ ਐ। ਉਹ ਜਿਹੜੀ ਪਾਚਨ ਸ਼ਕਤੀ ਆ, ਉਹ ਪਚੂਗਾ ਹੀਟ ਦੇ ਨਾਲ। ਆਹ ਚੀਜ਼ ਏਦਾਂ ਵਾ।
ਮੱਲ ਐਨ ਟੌਪ ਦਾ ਖਿਡਾਰੀ ਮੈਦਾਨ ਦੇ ਵਿੱਚ ਆ ਗਿਆ ਹੈ। ਪਿੱਛੇ ਪਿੱਛੇ ਦੇਵ Frandipuria ਵਧ ਰਿਹਾ, ਕਲੇਰ ਪਰਿਵਾਰ ਦਾ ਗੱਭਰੂ, ਔਰ ਪਿੱਛੇ ਪਿੱਛੇ ਹੋ ਜਾਵੇ ਕਿਤੇ। ਸਾਡੀਆਂ ਤਾਂ ਇਹ ਦੁਆਵਾਂ ਨੇ, ਸਾਡੀਆਂ ਅਰਦਾਸਾਂ ਨੇ, ਇਹਨਾਂ ਨੂੰ ਇਕੱਠੇ ਖੇਡਦਿਆਂ ਵੇਖੀਏ। ਆਓ ਸਾਹਮਣੇ Frandipuria, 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 ਗਿੰਦਾ ਭੂਰੇ ਵਾਲਾ ਭੱਜੂ, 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 ਭੱਜੂ। ਮੇਰੇ ਮਿੱਤਰੋ, ਇੱਕੋ ਜਿਹੀਆਂ ਨਿੱਕਰਾਂ, ਕੱਦਾਂ ਦਾ ਥੋੜ੍ਹਾ ਫਰਕ ਹੈ, ਪਰ ਨਹੀਂ ਜਿੱਤਿਆ ਟਰੈਕਟਰ ਜਿਹਨੇ ਅਮਰੀਕਾ ਵਾਲੇ ਮੇਲੇ ਵਿੱਚ, ਪਿੰਡ 18 ਨੂੰ ਮੇਲਾ ਹੋਣਾ ਹੈ। ਮੁੰਡਾ ਕਬੱਡੀ ਦੇ ਵਿੱਚ ਖੁੱਤੀ ਪਾਈ ਫਿਰਦਾ ਹੈ। ਆਹ ਲੱਗ ਗਿਆ Frandipuria, ਇਹਦੇ ਵਾਲ ਦਾ ਸਟਾਈਲ ਵੀ ਬਰਿੰਦਰਾ ਵੇਖ ਲੈ, ਲਹਿਦਾ ਜਿਹਾ ਕਰੀ ਫਿਰਦਾ, ਲਹਿਦਾ ਜਿਹਾ ਕਰੀ ਫਿਰਦਾ, ਲਹਿਦਾ ਜਿਹਾ ਕਰੀ ਫਿਰਦਾ। ਅੜ ਗਿਆ Frandipuria. ਆਓ ਨੰਬਰ ਦਾ ਭਰਾ ਜਦੋਂ ਕਬੱਡੀ ਦੇ ਸ਼ੇਅਰ ਲਿਖਦਾ ਨਾ, ਫਿਰ ਐਨ ਕਹਿੰਦੇ ਗਾਡਰਾਂ 'ਚ ਕਿੱਲ ਲਾ ਦਿੰਦਾ ਉਹ Gopi Frandipuria ਫੇਰ। ਉਧਰ ਸਾਡਾ ਵੀਰ ਹੈ ਜਸਕਰਨ ਅਲਗੋਂ ਕੋਠੀ, ਖੇਡ ਕਬੱਡੀ ਦੀ ਬਹੁਤ ਵੱਡੀ ਸ਼ਖਸੀਅਤ ਹੈ, ਸਤਿਕਾਰ ਕਰਦੇ ਆ। ਮੁੜ ਕੇ ਜਸਕਰਨ ਧੁੰਦ ਆ ਜਾਣੀ ਆ, ਫਿਰ ਹੱਥ ਮਾਰਿਆ ਹੱਥ ਨਹੀਂ ਦਿਸਣਾ, ਰੈਫਰੀਆਂ ਦੇ ਵੀ ਪੰਗਾ ਖੜ੍ਹਾ ਹੋ ਜਾਊਗਾ। ਫਿਰ ਖਿਡਾਰੀਆਂ ਦੇ ਵੀ ਮੇਰੀ ਬੇਨਤੀ ਹੈ ਕਰ ਤਿਆਰ ਕਾਰਜ ਦੇ ਜੱਫਿਆਂ ਦਾ ਪੁੱਜ ਗਿਆ ਹੈ। ਧੰਨਵਾਦ ਕਰਦੇ ਆ ਸਾਡੇ ਦਿਲਬਾਗ ਖਹਿਰਾ ਜੀ ਦਾ ਅਮਰੀਕਾ ਤੋਂ। ਆਹ ਕਹਿੰਦੇ ਜਿਹਦੇ ਦਿਲ ਦੇ ਵਿੱਚ ਦਰਦ ਹੈ ਕਬੱਡੀ ਲਈ, ਔਖੇ ਸੌਖੇ ਟਾਈਮ ਖੜਦਾ ਲੋੜਵੰਦਾਂ ਪਰਿਵਾਰਾਂ ਦੇ ਨਾਲ, ਸਾਰੇ ਅਮਰੀਕਾ ਵਾਲੇ ਵੀਰਾਂ ਦਾ ਧੰਨਵਾਦ ਹੈ। ਇਧਰ ਅਮਰਤ ਹੈ ਪੱਟੀ ਵਾਲਾ, ਕਰਾ ਦੂੰ, ਬਹਿ ਜਾ, ਬਹਿ ਜਾ, ਪਰ ਉਹ
ਲੋੜਵੰਦਾਂ ਵਿੱਚ ਵੰਡ ਦਈਏ ਤੇ ਲੋੜਵੰਦਾਂ ਵਿੱਚ ਵੰਡ ਦਈਏ। ਇਧਰਲੀ ਸਾਈਡ ਦਿਲਬਾਗ ਸਾਡੇ ਵੱਡੇ ਵੀਰ ਵੱਲੋਂ, ਸਰਦਾਰ ਨਿਰਮਲ ਸਿੰਘ ਜੀ ਦੇ ਪੋਤਰੇ ਵੱਲੋਂ ਤੇ ਸਰਦਾਰ ਭਗਵੰਤ ਸਿੰਘ ਜੀ ਦੇ ਬੇਟੇ ਵੱਲੋਂ Gopi Frandipuria ਦਾ ਮਾਨ ਸਨਮਾਨ ਕੀਤਾ।
ਮੈਚ ਖੇਡ ਕੇ ਚੱਲ ਗਏ, ਜਾ ਕੇ ਸੋਚਿਆ ਕਰੋ ਕਮੀ ਪੇਸ਼ੀ ਕਿੱਥੇ ਆ, ਕੀ ਕਰਨਾ ਜ਼ਿੰਦਗੀ 'ਚ।
ਉਹ ਜਿਹੜੇ ਲੱਖ 1.5 ਲੱਖ ਫੋਲੋਅਰ ਆ ਨਾ, ਉਹ ਅਜੇ ਆਪਣੇ ਹੱਕ 'ਚ ਆ। ਉਹਨੂੰ ਕਰਕੇ ਦਿਖਾਉਣਾ ਕੁਝ ਨਾ ਕੁਝ। ਇੰਨੀ ਦੁਨੀਆ ਆਪਾਂ ਨੂੰ ਵੇਂਹਦੀ ਆ। ਅਜੇ ਤੇ ਕਹਿੰਦੇ ਹੁੰਦੇ ਪੁਰਾਣੇ ਬੰਦੇ ਹੁੰਦੇ, ਕੋਹ ਨਾ ਤੁਰੀ ਤੇ ਬਾਬਾ ਧਿਆਈ। ਅਜੇ ਤੇ ਸਫ਼ਰ ਤੂੰ ਮੰਨ ਕੇ ਚੱਲ ਵੀ ਨਹੁੰ ਜਿੰਨਾ ਸ਼ੁਰੂ ਕੀਤਾ ਅਜੇ, ਤੇ ਕਿੱਥੋਂ ਤੱਕ ਜਾਣਾ ਅਜੇ। ਆਹ ਜਿਹੜੀ ਜਵਾਨੀ ਨਾ 21 ਸਾਲਾਂ ਵਾਲੀ, ਦੁਬਾਰਾ ਨਹੀਂ ਆਉਣੀ। ਜਿਹੜਾ ਦਿਨ ਲੰਘ ਗਿਆ, ਉਹ ਦੁਬਾਰਾ ਨਹੀਂ ਚੜ੍ਹਨਾ। ਜਿਹੜਾ ਲੰਘ ਗਿਆ, ਉਹ ਨਹੀਂ ਆਉਣਾ। ਇੱਕ ਟਿੱਕ ਹੋ ਗਈ, ਉਹ ਦੁਬਾਰਾ ਨਹੀਂ ਆਉਣੀ। ਐਂ ਨੂੰ ਜਾਂਦੀ ਨਾ ਸੂਈ ਟਿੱਕ, ਐਂ ਨੂੰ ਆਊਗੀ ਉਹ? ਉਹ ਘੁੰਮ ਕੇ ਐਂ ਨੂੰ ਜਾ ਕੇ ਇੱਥੇ ਆਉਣੀ ਆ ਫੇਰ ਉਹ। ਉਹ ਨਹੀਂ ਆਉਣੀ। ਦੁਨੀਆ ਮਨਾਉਣੀ ਪੈਣੀ ਆ, ਮੰਨਦੀ ਨਹੀਂ ਦੁਨੀਆ, ਮਨਾਓ ਉਹਨੂੰ। ਇਹ ਨਹੀਂ ਕਿ ਆਏ ਆ ਮੈਚ ਤੇ ਜੱਫਾ ਨਹੀਂ ਪਿਆ, ਸੋਚਣਾ ਨਹੀਂ ਕੁਝ। ਜਿਹੜਾ ਮੈਂ ਅਜੇ ਤੱਕ ਸੋਚਦਾ ਕਿ ਮੇਰੇ ਤੋਂ ਜੱਫਾ ਨਹੀਂ ਪਿਆ, ਮੈਨੂੰ ਇਹਦੇ ਵਾਸਤੇ ਕੀ ਕਰਨਾ ਪਊਗਾ, ਠੀਕ ਹੈ। ਉਹ ਗਿੰਦਰ ਭੂਰੇ ਵਾਲਾ ਮੇਰੇ ਤੋਂ ਵੱਡਾ ਜੇ, ਉਹਨੇ ਪੂਰੀ ਤਸੱਲੀ ਕਰਾਈ ਜੇ ਬੰਦਿਆਂ ਦੀ। ਇਹ ਨਹੀਂ ਗੱਲ ਹੁੰਦੀ, ਤਸੱਲੀ ਕਰਾਉਣੀ ਪੈਣੀ ਹੈ, ਠੀਕ ਹੈ। ਮਿਹਨਤ ਅਸਲ 'ਚ ਚੱਕਰ ਵਾਲਾ ਕੀ ਹੈ ਭਲਵਾਨ ਜੀ, ਮੇਰੀ ਗੱਲ ਮੰਨੋ ਚਾਹੇ ਨਾ ਮੰਨੋ, ਮਿਹਨਤ ਨਹੀਂ ਕਰਨੀ। ਗੱਲ ਮਿਹਨਤ ਤੇ ਅੜੀ ਹੈ। ਅੱਜ ਦੀ ਡੇਟ ਦੇ ਵਿੱਚ ਕਬੱਡੀ ਪਹਿਲਾਂ ਨਾਲੋਂ ਸੌਖੀ ਹੈ, ਜਿਹੜਾ ਬੰਦਾ ਮਿਹਨਤ ਕਰੂਗਾ। ਹੁਣ ਤੁਸੀਂ ਇੱਥੇ ਆਏ ਜੇ, ਤੁਹਾਨੂੰ ਤੇ ਮੈਂ ਜਦੋਂ ਇੱਥੇ 500-700 ਤੇ ਦੋਹਰਾ ਮਾਰੋ, ਫਿਰ ਕੀ ਹੋ ਗਿਆ, ਹਾਰ ਗਏ ਆਂ। ਅੱਜ ਹਾਰੇ, ਕੱਲ੍ਹ ਜਿੱਤ ਲਾਂਗੇ। ਉਹਨੂੰ ਚੀਜ਼ ਨੂੰ ਵਧਾਓ ਤੇ ਸਹੀ। ਇੱਕ ਟੀਮ ਦੇ ਵਿੱਚ ਦੋ ਬੰਦੇ ਹੋਣ ਨਾ, ਟੀਮ ਜਿਤਾ ਦਿੰਦੇ ਆ। ਆਪਣੀ ਟੀਮ ਦੇ ਵਿੱਚ ਮੈਂ ਪਤਾ ਨਹੀਂ ਕਿੰਨੇ ਮੈਚ ਜਿਤਾਏ ਇਕੱਲੇ ਜਾਫੀ ਨੇ। ਹੁਣ ਜਿਸ ਤਰ੍ਹਾਂ ਇਹ ਆ, ਭੈਣ ਚੋ ਚਾਰ ਪੰਜ ਜੱਫੇ ਇਹਨੂੰ ਇਕੱਲੇ ਨੂੰ ਕੀ ਕਹਿੰਦੇ ਆ? ਜਿਹੜੇ ਬੰਦੇ ਤੇ ਲੱਗੇ ਉਹਦੀ ਨਾਸ ਮਾਰਦੇ ਭੈਣ ਚੋਦ। ਅਸੀਂ ਜਦੋਂ ਤੇਰੇ ਵਰਗੇ ਹੁੰਦੇ ਆ, ਜਿੱਥੇ ਲੱਗ ਜਾ ਦੂਜੀ ਕੌਡੀ ਥੋੜ੍ਹੀ ਪਾਉਂਦਾ ਏ ਕੋਈ ਯਾਰ। ਲੱਤਾਂ ਵੇਖੀਂ ਤੈਨੂੰ ਮੈਂ, ਲੱਤਾਂ ਵੇਖੀਂ ਚੱਲਦੀਆਂ ਮੇਰੀਆਂ, ਜਦੋਂ ਬੰਦਾ ਭੱਜਦਾ ਏ, ਲੱਤਾਂ ਕਿੱਦਾਂ ਚੱਲਦੀਆਂ ਏ ਮਗਰੋਂ। ਤੁਸੀਂ ਤੇ ਇੱਧਰ ਨੂੰ ਮੋੜਾ ਮਾਰਦਾ, ਇੱਧਰੋਂ ਲੈ ਜਾਂਦੇ, ਇੱਧਰੋਂ ਮੋੜਾ ਮਾਰਦਾ, ਇੱਧਰੋਂ ਲੈ ਜਾਂਦੇ। ਮੈਂ ਤੂੰ ਸਾਡੇ ਤੇ ਵੀ ਜਵਾਨੀ ਆਈ ਆ। ਆਪਾਂ ਤੇ ਜੋ ਕਰਨਾ ਹੈ ਜ਼ਿੰਦਗੀ 'ਚ ਕਰਕੇ ਚੱਲ ਗਏ, ਆਪਣੇ ਆਪ ਤੋਂ ਸੈਟੀਸਫਾਈ ਹਾਂ। ਪਰ ਕੰਜਰੋ, ਜੇ ਤੁਹਾਨੂੰ ਸਮਝਾਉਣਾ, ਤੁਸੀਂ ਕਰ ਲਓ ਕੁਝ, ਕਰ ਲਓ ਕੁਝ। ਤਾਂ ਤੁਰ ਗਏ ਆ ਸਾਲੇ। ਜਦੋਂ ਤੁਹਾਡੇ ਵਰਗੇ ਨੇ ਨਾ ਜੱਫਾ ਨਹੀਂ ਪਾਇਆ ਹੁੰਦਾ, ਪੈਸੇ ਫੜਨ ਨੂੰ ਜੀ ਨਹੀਂ ਕਰਦਾ ਹੁੰਦਾ ਕਿ ਪੈਸੇ ਨੂੰ ਕੀ ਕਰਨਾ ਜੇ ਗੇਮ 'ਚ ਨਿਖਾਰ ਨਹੀਂ ਹੈਗਾ। ਹੁਣ ਉਲਟ ਹੋ ਗਿਆ ਕੰਮ।
ਗੇਮ ਭਾਵੇਂ ਜਿੱਦਾਂ ਦੀ ਮਰਜ਼ੀ ਆ, ਪੈਸਾ ਜ਼ਰੂਰੀ ਆ। ਪੈਸਾ ਵੀ ਜ਼ਰੂਰੀ ਆ, ਪਰ ਉਹ ਤੋਂ ਜ਼ਰੂਰੀ ਗੇਮ ਆ। ਜੇ ਤੁਹਾਡੀ ਗੇਮ ਆ, ਪੈਸਾ ਤੁਹਾਡੇ ਤੋਂ ਕਿਸੇ ਨੇ ਖੋਹ ਲੈਣਾ? ਪੈਸਾ ਤੇ ਤੁਹਾਡੇ ਤੋਂ ਆਪ ਆਉਣਾ। ਤੇ ਜੇ ਤੁਹਾਡੀ ਗੇਮ ਨਹੀਂ ਹੈਗੀ, ਪੈਸਾ ਕਿੱਦਾਂ ਆਜੂ? ਆਜੂਗਾ? ਜੇ ਤੁਸੀਂ ਤਗੜੇ ਜੇ, ਪੈਸਾ ਚੱਲਿਆ ਕਿਤੇ? ਤਗੜੇ ਤਾਂ ਸੱਤੀ ਵੀਹ ਸੌ ਆ, ਉਹਨੇ ਤੇ ਲੈ ਹੀ ਆਉਣਾ।